Shri Gaurav Yadav I P S, Director General Police Punjab Chandigarh ਅਤੇ Deputy Inspector General Firozpur Range Firozpur ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਸ਼੍ਰੀ ਰਵਿੰਦਰ ਸਿੰਘ ਬਰਾੜ ਪੀਪੀਐਸ, ਸੀਨੀਅਰ ਕਪਤਾਨ ਪੁਲਿਸ ਫਾਜ਼ਿਲਕਾ ਜੀ ਦੀ ਅਗਵਾਈ ਵਿੱਚ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਦੇ ਤਹਿਤ inspector Rupinderpal Singh, incharge C I A staff ਦੋ ਫਾਜ਼ਿਲਕਾ ਕੈਂਪ ਐਟ ਅਬੋਹਰ ਦੀ ਨਿਗਰਾਨੀ ਹੇਠ ਐਸਆਈ ਅਮਰੀਕ ਸਿੰਘ ਸੀਆਈਏ ਅਬੋਹਰ ਸਮੇਤ ਪੁਲਿਸ ਪਾਰਟੀ ਗਸ਼ਤ ਅਤੇ ਚੈਕਿੰਗ ਨਸ਼ੀਲੇ ਪਦਾਰਥਾਂ ਅਤੇ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਥਾਣਾ ਸਦਰ ਫਾਜ਼ਿਲਕਾ ਦੇ ਏਰੀਏ ਦਾ ਰਵਾਨਾ ਸੀ, ਤਾਂ ਤਦ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਬੱਸ ਅੱਡਾ ਮੰਡੀ ਲਾਧੂਕਾ ਪਾਸ ਐਫਐਫ ਰੋਡ ਤੇ ਲਿੰਕ ਰੋਡ ਤੱਕ ਪਿੰਡ ਲਾਧੂਕਾ ਦਾਣਾ ਮੰਡੀ ਦੇ ਪਹਿਲੇ ਗੇਟ ਪਾਸ ਪੁੱਜੀ, ਤਾਂ ਪੁਲਿਸ ਪਾਰਟੀ ਨੂੰ ਇੱਕ ਮੋਟਰਸਾਈਕਲ ਸਪਲੈਂਡਰ ਪਲੱਸ ਪਰ ਦੋਨੋਂ ਮੋਨੇ ਨੌਜਵਾਨ ਸਵਾਰ ਹੋ ਕੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਪੁਲਿਸ ਪਾਰਟੀ ਨੇ ਸ਼ੱਕ ਦੇ ਆਧਾਰ ਤੇ ਰੋਕ ਕੇ ਨਾਮ ਪਤਾ ਪੁੱਛ ਲਿਆ, ਤਾਂ ਇੱਕ ਨੇ ਆਪਣਾ ਨਾਮ ਪ੍ਰੀਤ ਅਤੇ ਪੁੱਤਰ ਜਸਵੰਤ ਸਿੰਘ ਪੁੱਤਰ ਸ਼ੇਰ ਸਿੰਘ ਵਾਸੀ ਸੰਤ ਨਗਰ ਗਲੀ ਨੰਬਰ ਚਾਰ ਅਬੋਹਰ ਅਤੇ ਦੂਜੇ ਦਾ ਨਾਮ ਰਾਹੁਲ ਘਾਰੂ ਪੁੱਤਰ ਰਾਜ ਕੁਮਾਰ ਪੁੱਤਰ ਗਣੇਸ਼ ਵਾਸੀ ਦਿਆਲ ਨਗਰੀ ਗਲੀ ਨੰਬਰ ਤਿੰਨ ਅਬੋਹਰ ਦੱਸਿਆ। ਮੋਟਰਸਾਈਕਲ ਪਰ ਪਿੱਛੇ ਬੈਠੇ ਰਾਹੁਲ ਉਰਫ ਕਾਰੂ, ਜਿਸ ਨੇ ਆਪਣੀ ਝੋਲੀ ਵਿੱਚ ਕੋਈ ਚੀਜ਼ ਪਾਈ ਹੋਈ ਸੀ, ਜਿਸ ਨੂੰ ਉਸਨੇ ਛੁਪਾਉਣ ਦੀ ਕੋਸ਼ਿਸ਼ ਕੀਤੀ, ਤਾਂ ਐਸਆਈ ਅਮਰੀਕ ਸਿੰਘ ਨੇ ਰਾਹੁਲ ਦੀ ਝੋਲੀ ਵਿੱਚੋਂ ਮੋਮੀ ਲਿਫਾਫਾ ਰੰਗ ਚਿੱਟਾ ਨੂੰ ਖੋਲ੍ਹ ਕੇ ਚੈੱਕ ਕੀਤਾ, ਤਾਂ ਉਸ ਵਿੱਚ ਦੋ ਕਿਲੋ ਸੱਤ ਸੌ ਅਠਾਹਠ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ, ਜਿਸ ਤੇ ਐਸਆਈ ਅਮਰੀਕ ਸਿੰਘ ਨੇ ਮੋਟਰਸਾਈਕਲ ਅਤੇ ਬਰਾਮਦ ਬਰਾਮਦ ਹੈਰੋਇਨ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ।
ਸ੍ਰੀ ਗੌਰਵ ਯਾਦਵ ਆਈਪੀਐਸ, ਡੀਜੀਪੀ ਪੰਜਾਬ ਤੇ ਡੀਆਈਜੀ ਫਿਰੋਜ਼ਪੁਰ ਰੇਂਜ ਫਿਰੋਜ਼ਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਸ੍ਰੀ ਵਰਿੰਦਰ ਬਰਾੜ ਪੀਪੀਐਸ, ਐਸਐਸਪੀ ਫਾਜ਼ਿਲਕਾ ਜੀ ਦੀ ਅਗਵਾਈ ਵਿੱਚ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਬੜਾ ਵੱਡਾ ਅਭਿਆਨ ਜਿਹੜਾ ਹੈ ਚਾਲੂ ਕੀਤਾ ਗਿਆ। ਇਸੇ ਅਭਿਆਨ ਦੇ ਤਹਿਤ ਜ਼ਿਲ੍ਹਾ ਫਾਜ਼ਿਲਕਾ ਦੀ C I A ਦੋ ਦੀ ਟੀਮ, ਜਿਸ ਦੇ ਇੰਚਾਰਜ ਇੰਸਪੈਕਟਰ ਰੁਪਿੰਦਰਪਾਲ ਸਿੰਘ ਤੇ ਉਸ ਦੀ ਟੀਮ ਸਬ ਇੰਸਪੈਕਟਰ ਅਮਰੀਕ ਸਿੰਘ, ਉਹਨਾਂ ਨੇ ਦੌਰਾਨੇ ਗਸ਼ਤ ਬਹਾਦਰ ਰਕਬਾ ਲਾਧੂਕਾ ਮੰਡੀ ਦੋ ਮੋਟਰਸਾਈਕਲ ਸਵਾਰਾਂ ਨੂੰ ਰੋਕ ਕੇ ਉਹਨਾਂ ਦੀ ਜਾਬਤਾ ਅਨੁਸਾਰ ਤਲਾਸ਼ੀ ਕੀਤੀ, ਤਾਂ ਮੋਟਰਸਾਈਕਲ ਤੇ ਸਵਾਰ ਪ੍ਰੀਤ ਸਿੰਘ ਪੁੱਤਰ ਜਸਵੰਤ ਸਿੰਘ ਅਤੇ ਰਾਹੁਲ ਘਾਰੂ ਪੁੱਤਰ ਰਾਜਕੁਮਾਰ ਵਾਸੀ ਗਣੇਸ਼ਾ ਬਸਤੀ ਅਬੋ- ਦਿਆਲ ਦਿਆਲ ਨਗਰੀ ਅਬੋਹਰ, ਉਹਨਾਂ ਦੇ ਕਬਜ਼ੇ ਦੇ ਵਿੱਚੋਂ ਦੋ ਕਿਲੋ ਸੱਤ ਸੌ ਅਠਾਹਠ ਗ੍ਰਾਮ ਚਿੱਟਾ ਜਿਹੜਾ ਬਰਾਮਦ ਹੋਇਆ, ਜਿਹਦੇ ਆਧਾਰ ਤੇ ਇਹਨਾਂ ਦੇ ਬਰਖਲਾਫ ਮੁਕੱਦਮਾ ਨੰਬਰ ਛੱਤੀ।
ਅਧੀਨ ਧਾਰਾ ਇੱਕੀ ਸੀ, ਉਨੱਤੀ, ਇਕਾਹਠ, ਪਚਾਸੀ ਐਨਡੀਪੀਐਸ ਐਕਟ ਥਾਣਾ ਸਦਰ ਫਾਜ਼ਿਲਕਾ ਦਰਜ ਰਜਿਸਟਰ ਕੀਤਾ ਗਿਆ। ਦੋਸ਼ੀਆਂ ਨੂੰ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਉਹਨਾਂ ਕੋਲ ਪੁੱਛਗਿੱਛ ਦੌਰਾਨ ਜਿਹੜੇ ਆ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਡਿਵੈਲਪ ਕੀਤੇ ਜਾ ਰਹੇ ਆ। ਔਰ ਇਹਦੇ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ fazilkapolice ਨਸ਼ਿਆਂ ਦੇ ਬਰਖਲਾਫ ਬਿਲਕੁਲ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾ ਰਹੀ ਹੈ। ਔਰ ਮੈਂ ਆ- ਆਪ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਸੰਦੇਸ਼ ਵੀ ਦੇਣਾ ਚਾਹੁੰਦਾ ਹੈ ਕਿ ਜਿਹੜਾ ਵੀ ਤੁਹਾਡੇ ਏਰੀਏ ਦੇ ਵਿੱਚ ਇਹੋ ਜਿਹਾ ਮਾੜਾ ਕੰਮ ਕਰਦਾ, ਉਹਦੀ ਕਿਰਪਾ ਕਰਕੇ ਸਮੇਂ-ਸਮੇਂ ਤੇ ਸੂਚਨਾ ਜਿਹੜੀ ਪੁਲਿਸ ਨੂੰ ਦਿੱਤੀ ਜਾਵੇ, ਤਾਂ ਜੋ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾ ਸਕੇ ਤੇ ਆਪਣੇ ਸਮਾਜ ਨੂੰ ਬਚਾਇਆ ਜਾ ਸਕੇ। ਜਿਹੜਾ ਰਾਹੁਲ ਘਾਰੂ ਹੈ, ਇਹਦੇ ਬਰਖਲਾਫ ਪਹਿਲਾਂ ਵੀ ਇੱਕ ਮੁਕੱਦਮਾ ਪੱਚੀ ਆਰਮ ਐਕਟ ਦਾ ਦਰਜ ਹੈ ਔਰ ਜਿਹੜਾ ਪ੍ਰੀਤ ਹੈ, ਉਸ ਦੇ ਬਰਖਲਾਫ ਇੱਕ ਲੜਾਈ ਝਗੜੇ ਦਾ ਪਰਚਾ ਪਹਿਲਾਂ ਦਰਜ ਹੈ।